ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਲਾਈਨਿੰਗ ਵਾਲੇ ਸੂਟ ਤੇ ਪਲੇਟਾਂ ਪਾਉਣੀਆਂ। ਤੇ ਇਹ ਆਪਾਂ ਨੇ ਲਾਈਨਿੰਗ ਵਾਲਾ ਸੂਟ ਕਟਿੰਗ ਕੀਤਾ ਸੀ, ਤੇ ਅਸੀਂ ਇਹ ਆਪਾਂ ਪਿੰਨਾਂ ਲਗਾ ਕੇ ਕਿਵੇਂ ਕਟਿੰਗ ਕੀਤਾ, ਤੇ ਜਿਹੜਾ ਆਪਣਾ ਬਰਬਰੀ ਜਾਂ ਤਿਲਕਣੇ ਸੂਟ ਆ ਉਹਨਾਂ ਨੂੰ ਕਟਿੰਗ ਕਰਨਾ ਜੇ ਤੁਸੀਂ ਦੇਖਣਾ ਚਾਹੁੰਦੇ ਤਾਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ। ਤੇ ਇਹ ਆਪਾਂ ਲਾਈਵ ਵਿੱਚ ਤੁਹਾਨੂੰ ਸਾਰਾ ਦਿਖਾਇਆ ਸੀ ਵੀ ਕਿਸ ਤਰੀਕੇ ਆਪਾਂ ਇਹਨੂੰ ਕਟਿੰਗ ਕੀਤਾ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਤਾਂ ਕਿ ਤੁਹਾਡੇ ਕੋਲ ਮੇਰੇ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਜਾਵੇ। ਤੇ ਹੁਣ ਆਪਾਂ ਇਹਦੇ ਤੁਹਾਨੂੰ ਦੱਸਾਂਗੇ ਲਾਈਨਿੰਗ ਵਾਲੇ ਸੂਟ ਤੇ ਕਿਵੇਂ ਸੌਖੇ ਤਰੀਕੇ ਨਾਲ ਕਿਵੇਂ ਪਲੇਟਾਂ ਪਾ ਸਕਦੇ ਹਾਂ। ਤੇ ਅੱਜ ਤੁਹਾਨੂੰ ਇੱਕ ਤਰੀਕਾ ਇਹ ਦੱਸਾਂਗੇ ਆਪਾਂ ਕਿੱਦਾਂ ਆਪਾਂ ਇਹਦੇ ਪਲੇਟਾਂ ਪਾਉਣੀਆਂ। ਤੇ ਇਹ ਆਪਾਂ ਕੱਪੜਾ ਲੈ ਲੈਣਾ ਲਾਈਨਿੰਗ ਵਾਲਾ, ਤੇ ਇਹ ਆਪਾਂ ਕੱਪੜਾ ਜਿਹੜਾ ਦੂਸਰਾ ਰੱਖ ਲਿਆ, ਠੀਕ ਹੈ ਜੀ। ਇੱਦਾਂ ਆਪਾਂ ਰੱਖ ਕੇ ਇਹਨਾਂ ਨੂੰ ਇੱਕ ਵਾਰੀ ਉੱਪਰੋਂ ਅਟੈਚ ਕਰਾਂਗੇ ਲਾਈਨਿੰਗ ਨੂੰ ਤੇ ਕੱਪੜੇ ਨੂੰ, ਠੀਕ ਹੈ ਜੀ। ਉੱਪਰਲੀ ਸਾਈਡ ਤੋਂ ਆਪਾਂ ਤੀਰੇ ਵਾਲੀ ਸਿਉਣ ਲਾਉਣੀ ਹੈ। ਇੱਥੋਂ ਆਪਾਂ ਰੱਖ ਕੇ ਥੋੜ੍ਹਾ ਜਿਹਾ ਆਪਾਂ ਬਖਾ ਜਿਹੜਾ ਵੱਡਾ ਕਰ ਲੈਣਾ, ਜ਼ਿਆਦਾ ਬਰੀਕ ਬਖੇ ਨਾਲ ਨਾਲ ਮਤਲਬ ਆ ਕੱਚਾ ਹੀ ਕਰਨਾ ਯਾਨੀ ਕਿ, ਤਾਂ ਕਿ ਆਪਣਾ ਕੱਪੜਾ ਜਿਹੜਾ ਹਿੱਲੇ ਨਾ। ਇੱਕ ਤਰੀਕਾ ਤਾਂ ਅੱਜ ਤੁਹਾਨੂੰ ਇਹ ਦੱਸਾਂਗੇ, ਤੇ ਅਗਲੀ ਵੀਡੀਓ ਵਿੱਚ ਤੁਹਾਨੂੰ ਹੋਰ ਤਰੀਕਾ ਦੱਸਾਂਗੇ ਇਹਦੇ ਨਾਲ ਦਾ ਵੀ ਕਿਸ ਤਰੀਕੇ ਨਾਲ ਆਪਾਂ ਹੋਰ ਕਿਹੜੇ ਤਰੀਕੇ ਨਾਲ ਆਪਾਂ ਇਹਨੂੰ ਲਾਈਨਿੰਗ ਨੂੰ ਅਟੈਚ ਕਰ ਸਕਦੇ ਹਾਂ। ਹੁਣ ਆਪਾਂ ਇਸ ਤਰੀਕੇ ਨਾਲ ਸਾਰੇ ਕੱਪੜੇ ਨੂੰ ਸਿੱਧਾ ਕਰਕੇ ਰੱਖ ਲੈਣਾ, ਠੀਕ ਹੈ ਜੀ। ਉੱਪਰੋਂ ਆਪਾਂ ਮੋਢੇ ਕੋਲੋਂ ਵੀ ਤੇ ਇੱਦਾਂ ਆਪਾਂ ਜਿਹੜੀ ਢਿੱਲ ਦੀ ਆ ਵਿਚਕਾਰ ਆਪਾਂ ਪਲੋਈਆਂ ਦੇ ਢਿੱਲ ਰੱਖਣੀ ਹੈ। ਤੇ ਇਸ ਤਰ੍ਹਾਂ ਉੱਪਰਲੀ ਸਾਈਡ ਤੋਂ ਇੱਥੋਂ ਆਪਣਾ ਜਿਹੜਾ ਕੱਪੜਾ ਆਪਣਾ ਖਿੱਚਵਾਂ ਤੇ ਲਾਈਨਿੰਗ ਢਿੱਲੀ, ਠੀਕ ਹੈ। ਇੱਦਾਂ ਆਪਾਂ ਥੋੜ੍ਹੀ ਜਿਹੀ ਢਿੱਲ ਉੱਪਰ ਰੱਖਣੀ ਹੈ ਤੀਰੇ ਕੋਲੇ। ਇੱਦਾਂ ਆਪਾਂ ਸਾਰਾ ਸੈੱਟ ਕਰਕੇ ਚੰਗੀ ਤਰ੍ਹਾਂ ਦੋਨੇ ਪਾਸਿਆਂ ਤੋਂ ਆਪਾਂ ਨੇ ਢਿੱਲ ਰੱਖਣੀ ਹੈ। ਤੇ ਇੱਥੋਂ ਆਪਾਂ ਜਿਹੜੀ ਪਲੇਟ ਜਿਹੜੀ ਹੈ ਉਹਦੇ ਨਿਸ਼ਾਨ ਦੇ ਉੱਪਰ ਉੱਪਰ ਸਿੱਧੀ ਸਿਲਾਈ ਲਾ ਲੈਣੀ ਹੈ, ਠੀਕ ਹੈ ਨਾ। ਆਪਾਂ ਜਿਹੜੀ ਇੱਥੋਂ ਢਿੱਲ ਆਪਾਂ ਇੱਧਰਲੀ ਸਾਈਡ ਰੱਖ ਲਈ ਹੈ। ਹੁਣ ਆਪਾਂ ਇੱਧਰੋਂ ਵੀ ਆਪਾਂ ਸੈੱਟ ਕਰਕੇ ਉੱਪਰੋਂ ਵੀ ਸਾਈਡ ਵਾਲੀ ਸਿਉਣ ਆਪਾਂ ਬਾਅਦ ਚ ਲਾਉਣੀ ਹੈ ਤੇ ਪਲੇਟਾਂ ਵਾਲੀਆਂ ਸਿਲਾਈ ਪਹਿਲਾਂ ਲਾਵਾਂਗੇ। ਤੇ ਇਹ ਜਿਹੜੀ ਆ ਦੇਖੋ ਤੁਸੀਂ ਇੰਨੀ ਕੁ ਲੂਜ਼ਿੰਗ ਆਪਣੀ ਲਾਈਨਿੰਗ ਦੀ ਇੱਧਰਲੀ ਸਾਈਡ ਆਪਾਂ ਲੂਜ਼ਿੰਗ ਦੇ ਲੈਣੀ ਹੈ। ਤੇ ਉੱਪਰੋਂ ਆਪਾਂ ਜ਼ਰੂਰ ਚੈੱਕ ਕਰਨਾ, ਇੱਥੇ ਆਪਣੀ ਜਿਹੜੀ ਢਿੱਲ ਹੋਣੀ ਚਾਹੀਦੀ ਹੈ। ਫਿਰ ਆਪਾਂ ਪਲੇਟ ਦੀ ਸਿੱਧੀ ਸਿਲਾਈ ਲਾਉਣੀ ਹੈ ਜਿੱਥੇ ਜਿੱਥੇ ਆਪਣਾ ਨਿਸ਼ਾਨ ਆ, ਇਹ ਆਪਾਂ ਕੱਚਾ ਕਰਨਾ ਪਲੇਟਾਂ ਨੂੰ, ਠੀਕ ਹੈ। ਦੋਨੇ ਸਾਈਡਾਂ ਤੇ ਆਪਣੀ ਸਿਲਾਈ ਲੱਗ ਗਈ ਹੈ, ਤੁਸੀਂ ਦੇਖ ਸਕਦੇ ਇੱਧਰਲੀ ਸਾਈਡ ਆਪਣੀ ਇੱਦਾਂ ਕੋਈ ਵੀ ਆਪਣੀ ਬਿਲਕੁਲ ਵੀ ਢਿੱਲ ਨਹੀਂ ਆਈ, ਠੀਕ ਹੈ ਨਾ। ਇੱਦਾਂ ਤੁਸੀਂ ਪਾ ਸਕਦੇ, ਇਹ ਸੌਖਾ ਜਿਹਾ ਤਰੀਕਾ ਹੈ। ਉੱਧਰਲੀ ਸਾਈਡ ਆਪਣੀ ਢਿੱਲ ਚਾਹੀਦੀ ਹੈ, ਇੱਧਰਲੀ ਸਾਈਡ ਨਹੀਂ। ਹੁਣ ਆਪਾਂ ਸਾਈਡਾਂ ਤੇ ਸੀਨ ਲਾਉਣੀ ਹੈ, ਠੀਕ ਹੈ ਜੀ। ਇੱਦਾਂ ਆਪਾਂ ਹੁਣ ਸਾਈਡ ਤੇ ਸਿਲਾਈ ਲਾ ਲੈਣੀ ਆ।
ਠੀਕ ਹੈ, ਇੱਧਰਲੀ ਸਾਈਡ ਵੀ ਸੀਨ ਲਾ ਲਈ। ਹੁਣ ਆਪਾਂ ਇੱਧਰਲੀ ਸਾਈਡ ਪਹਿਲਾਂ ਆਪਾਂ ਪਲੇਟਾਂ ਦੇ ਸਿੱਧੇ ਨਿਸ਼ਾਨ ਲਾ ਕੇ ਉਸ ਤੋਂ ਬਾਅਦ ਸਾਈਡ ਵਾਲੀ ਲਾਵਾਂਗੇ, ਫਿਰ ਆਪਾਂ ਜਿਹੜੀਆਂ ਦੂਸਰੀਆਂ ਪਲੇਟਾਂ ਵਾਲੀ ਸਿਲਾਈ। ਇੱਥੋਂ ਆਪਾਂ ਕੱਪੜਾ ਸਾ ਰੱਖ ਕੇ ਥੋੜ੍ਹਾ ਜਿਹਾ ਢਿੱਲਾ ਕਰ ਲੈਣਾ। ਠੀਕ ਹੈ, ਲਾਈਨਿੰਗ ਆਪੀ ਆਪਣੀ ਅੰਦਰ ਨੂੰ ਚਾਹੀਦੀ ਹੈ, ਕੱਪੜਾ ਆਪਣਾ ਥੋੜ੍ਹਾ ਜਿਹਾ ਬਾਹਰ ਨੂੰ। ਇਸ ਤਰੀਕੇ ਨਾਲ ਆਪਾਂ ਦੋਨੇ ਸਾਈਡਾਂ 'ਤੇ ਸਟਿਚ ਕਰ ਲਈਆਂ ਅਤੇ ਇਹ ਆਪਣੀ ਜਿਹੜੀ ਇੰਨੀ ਢਿੱਲ ਹੈ ਇਹਦੇ ਵਿੱਚ ਆ ਗਈ ਹੈ। ਹੁਣ ਆਪਾਂ ਜਿਹੜੀ ਹੈ ਇਹਦੀ ਸਾਈਡ ਵਾਲੀ ਸੀਨ, ਇਹ ਵਾਲੀ ਜਿਹੜੀ ਹੈ, ਇੱਥੇ ਆਪਾਂ ਇੱਦਾਂ ਫੜ ਕੇ ਪਲੇਟਾਂ ਪਾਵਾਂਗੇ ਤਾਂ ਕਈ ਵਾਰ ਸਹੀ ਨਹੀਂ ਪੈਂਦੀਆਂ। ਇਹਨੂੰ ਵੀ ਆਪਾਂ ਕੱਚੀ ਕਰ ਲੈਣਾ, ਇਸ ਤਰੀਕੇ ਨਾਲ ਲਾਈਨ ਲਾ ਲੈਣੀ ਹੈ। ਨਾਲੇ ਤਾਂ ਆਪਣਾ ਕੱਪੜਾ ਅਟੈਚ ਹੋ ਜਾਊਗਾ, ਨਾਲੇ ਆਪਣੇ ਸਾਰੀਆਂ ਜਿਹੜੀਆਂ ਇਹ ਇੱਦਾਂ ਹੀ ਸਿਲਾਈ ਲਾ ਕੇ ਸਾਰੇ ਸਾਈਡਾਂ ਦੀ ਇਸ ਤਰੀਕੇ ਨਾਲ ਤੁਸੀਂ ਲਾਓਗੇ ਤਾਂ ਪਲੇਟਾਂ ਪਾਉਣੀਆਂ ਬਹੁਤ ਹੀ ਸੌਖੀਆਂ ਅਤੇ ਪਾ ਨਾਲੇ ਆਪਣੀ ਕੋਈ ਵੀ ਜਿਹੜੀ ਆ ਇੱਦਾਂ ਆਪਾਂ ਲੂਜ਼ਿੰਗ ਦੇਣੀ ਇਹਦੇ ਵਿੱਚ। ਦੇਖੋ ਤੁਸੀਂ ਇਸ ਸਾਈਡ ਆਪਣੀ ਕਿੰਨੀ ਲੂਜ਼ਿੰਗ ਦੇ ਕੀਤੀ ਹੈ ਅਤੇ ਇੱਧਰੋਂ ਆਪਾਂ ਸ਼ੁਰੂ ਕਰਨਾ ਪਲੇਟ, ਅਤੇ ਇਹ ਇਹਨਾਂ ਦੋਵਾਂ ਪਲੇਟਾਂ ਦੇ ਵਿਚਾਲੇ ਆਪਣਾ ਲਾਈਨਿੰਗ ਜਿਹੜੀ ਢਿੱਲੀ ਰਹੂਗੀ ਅਤੇ ਦੂਸਰੀ ਸਾਈਡ ਆਪਣੀ ਬਿਲਕੁਲ ਢਿੱਲੀ ਨਹੀਂ ਰਹਿੰਦੀ। ਇੱਕ ਆਪਣੇ ਕੋਲ ਇਹ ਤਰੀਕਾ ਹੈ, ਗਲੂ ਲੈ ਕੇ ਵੀ ਆਪਾਂ ਇਹਨੂੰ ਨਾਲ ਅਟੈਚ ਕਰ ਸਕਦੇ ਹਾਂ, ਪਰ ਇਹ ਪਲੇਟਾਂ 'ਤੇ ਨਹੀਂ ਲਾ ਸਕਦੇ ਆਪਾਂ, ਕਿਉਂਕਿ ਪਲੇਟਾਂ 'ਤੇ ਜੇ ਲਗਾਵਾਂਗੇ ਤਾਂ ਕਈ ਵਾਰੀ ਕੱਪੜੇ ਦੇ ਦੂਸਰੀ ਸਾਈਡ ਵਿੱਚ ਨਾ ਆਵੇ ਤਾਂ ਉਹ ਵਧੀਆ ਨਹੀਂ ਲੱਗਦਾ ਹੈ ਨਾ ਕੱਪੜਾ ਜਿਹੜਾ, ਅਤੇ ਉਹਦੇ ਉੱਪਰ ਦਾਗ ਬਣ ਜਾਂਦੇ ਉਹਦੇ। ਅਤੇ ਇਸ ਇਹਦੀ ਹੁਣ ਆਪਾਂ ਫਰੰਟ ਪੀਸ ਦੀ ਕਟਿੰਗ ਕਰ ਲਾਂਗੇ, ਇਹ ਵਾਲੀ ਕਾਟ। ਇਹ ਆਪਾਂ ਸਾਰਾ ਅਟੈਚ ਕਰਕੇ ਉਸ ਤੋਂ ਬਾਅਦ ਕਾਟ ਪਾਉਣੀ ਹੈ। ਹੁਣ ਆਪਾਂ ਬੈਕ ਪੀਸ ਲੈ ਲਿਆ। ਹੁਣ ਬੈਕ ਪੀਸ ਦੀਆਂ ਆਪਾਂ ਪਲੇਟਾਂ ਦੇ ਕੱਚਾ ਕਰਾਂਗੇ। ਪਹਿਲਾਂ ਆਪਾਂ ਦੋਨਾਂ ਪੀਸਾਂ ਨੂੰ ਇੱਦਾਂ ਕੱਚਾ ਕਰ ਲੈਣਾ, ਉਸ ਤੋਂ ਬਾਅਦ ਪਲੇਟਾਂ ਪਾਉਣੀਆਂ। ਹੁਣ ਆਪਣੀਆਂ ਇਹ ਦੋਨੇ ਪਲੇਟਾਂ ਜਿਹੜੀਆਂ ਲੰਬੀਆਂ ਇੱਥੋਂ ਰੱਖ ਕੇ ਪਾਉਣੀ ਸ਼ੁਰੂ ਕਰਨੀ ਆ। ਉੱਪਰਲੀ ਸਾਈਡ ਆਪਾਂ ਢਿੱਲ ਜਿਹੜੀ ਰੱਖ ਲਈ ਹੈ, ਜਿਵੇਂ ਆਪਾਂ ਦੂਜੀ ਸਾਈਡ ਕੀਤਾ। ਠੀਕ ਹੈ, ਹੁਣ ਆਪਾਂ ਇਹ ਜਿਹੜੀ ਢਿੱਲ ਇਹਦੀ ਇੱਦਾਂ ਆਪਾਂ ਕਰ ਲੈਣੀ ਇੱਧਰਲੀ ਸਾਈਡ ਨੂੰ ਪਲੇਟ ਕੋਲੇ, ਠੀਕ ਹੈ ਨਾ, ਅਤੇ ਉੱਪਰਲੀ ਸਾਈਡ ਨੂੰ ਵੀ। ਹੁਣ ਆਪਾਂ ਢਿੱਲ ਕਰ ਲਈ ਇੱਧਰ ਨੂੰ, ਹੁਣ ਆਪਾਂ ਇਹਨੂੰ ਇੱਦਾਂ ਫੜ ਕੇ ਪਲੇਟ ਪਾਉਣੀ ਹੈ। ਠੀਕ ਹੈ ਜੀ, ਦੇਖੋ ਇਹ ਆਪਣੀ ਜਿਹੜੀ ਪਲੇਟ ਇੱਦਾਂ ਬਣ ਗਈ ਹੈ। ਹੁਣ ਆਪਾਂ ਨੂੰ ਕੋਈ ਵੀ ਸੈੱਟ ਕਰਨ ਦੀ ਲੋੜ ਨਹੀਂ ਹੁੰਦੀ ਅਤੇ ਇਹ ਆਪਣੀਆਂ ਇਸ ਤਰੀਕੇ ਨਾਲ ਬਿਲਕੁਲ ਵੀ ਢਿੱਲ ਨਹੀਂ ਆਈ। ਦੇਖ ਸਕਦੇ ਤੁਸੀਂ ਕੋਈ ਵੀ ਆਪਣੀ ਢਿੱਲ ਉੱਪਰ ਨਹੀਂ ਆਈ। ਅਤੇ ਇਸੇ ਤਰੀਕੇ ਨਾਲ ਹੀ ਆਪਾਂ ਜਿਹੜੀਆਂ ਸਾਈਡਾਂ ਵਾਲੀਆਂ ਸਿਉਣਾ ਵੀ, ਸੌਰੀ ਸਾਈਡਾਂ ਵਾਲੀਆਂ ਪਲੇਟਾਂ ਵੀ ਆਪਾਂ ਨੇ ਇੱਦਾਂ ਹੀ ਪਾਉਣੀਆਂ ਅਤੇ ਲੰਬੀਆਂ ਪਲੇਟਾਂ ਵੀ। ਦੋਨੇ ਪੀਸਾਂ ਦੀ ਆਪਾਂ ਲੰਬੀ ਪਲੇਟ ਜਿਹੜੀ ਹੈ ਉੱਪਰੋਂ ਬਰੀਕ ਸ਼ੁਰੂ ਕਰਕੇ ਵਿਚਾਲੋਂ ਆਪਾਂ ਪੈਰ ਦਾ ਬਖਾ ਰੱਖਣਾ ਹੁੰਦਾ ਇਹਦਾ, ਅਤੇ ਨੀਚੇ ਨੂੰ ਘਟਦਾ ਘਟਦਾ ਉੱਦਾਂ ਹੀ ਬਰੀਕ ਲਾਉਣਾ। ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਇਹ ਪਲੇਟਾਂ ਪਾਉਣੀਆਂ। ਹੁਣ ਆਪਾਂ ਨੂੰ ਕੱਪੜਾ ਕੋਈ ਹਿੱਲਣ ਦੀ ਜਾਂ ਉਹਨੂੰ ਸੈੱਟ ਕਰਨ ਦੀ ਲੋੜ ਨਹੀਂ ਆਪਾਂ ਨੂੰ, ਕਿਉਂਕਿ ਆਪਾਂ ਪਹਿਲਾਂ ਸਾਰਾ ਸੈੱਟ ਕਰਕੇ ਕੱਚਾ ਕਰ ਲਿਆ।
ਤੇ ਇਹ ਜ਼ਰੂਰੀ ਆ ਵੀ ਆਪਣੀ ਜਿਹੜੀ ਪਲੇਟ ਪਲੇਟ ਵਿਚਕਾਰਲੀ ਆ, ਉਹ ਬਿਲਕੁਲ ਵੀ ਮੂਹਰੋਂ ਆਪਣੀ ਬਿਲਕੁਲ ਤਿੱਖੀ ਸ਼ੁਰੂ ਹੋਣੀ ਚਾਹੀਦੀ ਹੈ ਤੇ ਸਾਈਡਾਂ ਵਾਲੀਆਂ ਪਲੇਟਾਂ ਵੀ ਫਰੰਟ ਤੋਂ ਬਿਲਕੁਲ ਇੱਦਾਂ ਆਪਣੀ ਸ਼ੁਰੂ ਕਰਨੀ ਹੈ। ਹੁਣ ਆਪਣੀ ਸਾਈਡ ਪਲੇਟਾਂ ਪਾਵਾਂਗੇ। ਇਹ ਬਿਲਕੁਲ ਮੂਹਰੋਂ ਆਪਾਂ ਸ਼ੁਰੂ ਕਰਾਂਗੇ ਨੀਚੇ ਤੋਂ ਸੂਈ ਰੱਖ ਕੇ, ਤੇ ਇੱਦਾਂ ਰੱਖ ਕੇ ਆਪਣੀ ਜਿਹੜੀ ਫਿਟਿੰਗ ਦਾ ਨਿਸ਼ਾਨ ਆ ਉਸ ਤੋਂ ਅੱਗੇ ਇਹਨੂੰ ਇੱਦਾਂ ਲਗਾ ਲੈਣਾ। ਠੀਕ ਹੈ ਜੀ। ਇਹ ਜਿਹੜੀ ਪਲੇਟ ਆ, ਇਹ ਆਪਾਂ ਤੁਹਾਨੂੰ ਪਾ ਕੇ ਦੱਸਦੇ ਹਾਂ। ਇਹ ਆਪਾਂ ਇੱਥੋਂ ਸ਼ੁਰੂ ਕਰਨੀ ਹੈ। ਪਲੇਟ ਜਿਹੜੀ ਮੋਢੇ ਵਾਲੀ ਇਹ ਇਹ ਆਪਾਂ ਮੂਹਰੋਂ ਬਿਲਕੁਲ ਬਰੀਕ ਸ਼ੁਰੂ ਕਰਕੇ ਪਿੱਛੇ ਤੱਕ ਆਪਾਂ ਥੋੜ੍ਹੀ ਥੋੜ੍ਹੀ ਵਧਾਉਂਦੇ ਜਾਣਾ ਅਤੇ ਆਪਾਂ ਪੈਰ ਪੈਰ ਦੀ ਬਖੇ ਤੱਕ ਸਿੱਧੀ ਲਿਜਾਣੀ ਹੈ। ਹੁਣ ਆਪਣੀਆਂ ਜਿਹੜੀਆਂ ਇਹ ਪਲੇਟਾਂ ਪੈ ਗਈਆਂ, ਠੀਕ ਹੈ ਜੀ। ਅਤੇ ਇਹ ਵਾਲੀ ਪਲੇਟ ਜਿਹੜੀ ਸਾਈਡ ਵਾਲੀ ਜਿੱਦਾਂ ਆਪਾਂ ਦੂਸਰੀ ਪਾਈ ਉਸੇ ਤਰੀਕੇ ਨਾਲ ਹੀ ਇਹ ਜਿਹੜੀ ਪਲੇਟ ਹੁੰਦੀ ਹੈ ਆਪਣੀ, ਮੂਹਰੋਂ ਆਪਾਂ ਤਿੱਖੀ ਸ਼ੁਰੂ ਕਰਦੇ ਹਾਂ ਅਤੇ ਇਹ ਆਪਾਂ ਜਿੱਥੇ ਆਪਣੀ ਫਿਟਿੰਗ ਦੀ ਨਿਸ਼ਾਨ ਹੁੰਦਾ ਉਹਦੇ ਕੋ ਤੱਕ ਆਪਾਂ ਪੈਰ ਦਾ ਵਖਾ ਹੀ ਲਿਜਾਣਾ, ਜਿੱਥੋਂ ਸ਼ੁਰੂ ਕਰਕੇ ਵਧਾਉਂਦੇ ਜਾਣਾ ਅਤੇ ਇੱਥੋਂ ਪੈਰ ਦਾ ਵਖਾ ਕਰਕੇ ਫਿਟਿੰਗ ਤੋਂ ਅੱਗੇ ਆਪਾਂ ਨੀਚੇ ਲਾ ਦੇਣਾ। ਠੀਕ ਹੈ ਨਾ? ਇੱਦਾਂ ਆਪਾਂ ਇਹ ਪਲੇਟ ਪਾਉਣੀ ਹੈ। ਅਤੇ ਜਿਹੜੀ ਆਪਣੀ ਸਾਈਡ ਵਾਲੀ ਮੋਢੇ ਵਾਲੀ ਆ, ਉਹ ਆਪਾਂ ਜਿਵੇਂ ਦੂਸਰੀ ਪਾਈ ਹੈ, ਉਹ ਬੈਕ ਤੋਂ ਆਪਣੀ ਸਿੱਧੀ ਲਾਉਣੀ ਹੈ, ਉਹ ਆਪਾਂ ਬੈਕ ਤੋਂ ਬਰੀਕ ਨਹੀਂ ਕਰਨੀ। ਅਤੇ ਹੁਣ ਆਪਣੀ ਇਹ ਪਲੇਟਾਂ ਜਿਹੜੀਆਂ ਸਾਰੀਆਂ, ਬਸ ਇਹ ਵਾਲੀ ਪਲੇਟ ਪਾ ਕੇ ਤਾਂ ਸਾਰੀਆਂ ਪਲੇਟਾਂ ਆਪਣੀਆਂ ਪੈ ਗਈਆਂ। ਅਤੇ ਇਹ ਸੀਗਾ ਤਰੀਕਾ। ਜੇ ਕੋਈ ਤੁਹਾਨੂੰ ਫੇਰ ਵੀ ਸਮਝ ਨਹੀਂ ਲੱਗੀ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਅਤੇ ਆਪਾਂ ਤੁਹਾਨੂੰ ਦੁਬਾਰਾ ਇਹਨੂੰ ਲਾਈਵ ਵਿੱਚ ਦਿਖਾ ਸਕਦੇ ਹਾਂ ਚੰਗੀ ਤਰ੍ਹਾਂ, ਅਤੇ ਕਿਉਂਕਿ ਉਹ ਤੁਸੀਂ ਨਾਲ ਦੀ ਨਾਲ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਅਤੇ ਆਪਾਂ ਸਾਰੀਆਂ ਪਲੇਟਾਂ ਇਸੇ ਤਰੀਕੇ ਨਾਲ ਲਾਈਨਿੰਗ ਵਾਲੇ ਸੂਟ 'ਤੇ ਪਾ ਲੈਣੀਆਂ। ਹਾਂਜੀ, ਹੁਣ ਆਪਣੀਆਂ ਸਾਰੀਆਂ ਪਲੇਟਾਂ ਪੈ ਗਈਆਂ ਤੇ ਤੁਸੀਂ ਦੇਖ ਸਕਦੇ ਆ ਇਹਦੇ ਵਿੱਚ ਕੋਈ ਵੀ ਲੂਜ਼ਿੰਗ ਨਹੀਂ ਆਈ। ਤੇ ਇਸ ਤਰ੍ਹਾਂ ਆਪਾਂ ਸਿੱਧਾ ਕਰਕੇ ਇਹਨੂੰ ਦੇਖ ਸਕਦੇ ਆ, ਜਿਹੜੀਆਂ ਸਾਈਡਾਂ ਵਾਲੀ ਪਲੋਈ ਆ ਉਹਦੇ ਕੋਲ ਵੀ ਆਪਣੀ ਕੋਈ ਵੀ ਲੂ ਕੋਈ ਵੀ ਢਿੱਲ ਨਹੀਂ ਆਈ। ਤੇ ਇਸ ਤਰੀਕੇ ਨਾਲ ਤੁਸੀਂ ਵੀ ਪਲੇਟਾਂ ਪਾ ਸਕਦੇ ਹੋ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ।